ਸਤਿ ਸ਼੍ਰੀ ਅਕਾਲ ਜੀ, Fateh collection Budhlada ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ। ਅੱਜ ਆਪਾਂ ਫੇਰ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ ਜੀ। ਹਾਂਜੀ, ਸਭ ਤੋਂ ਪਹਿਲਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜਿਸ ਤੇ ਤੁਸੀਂ ਵੀਡੀਓ ਦੇਖ ਰਹੇ ਹੋ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਇੰਸਟਾ ਤੇ ਵੀ ਆਪਣਾ ਪੇਜ ਹੈ ਜੀ, ਜ਼ਰੂਰ ਪੇਜ ਨੂੰ ਫੋਲੋ ਕਰੋ। ਔਰ ਮੇਰਾ ਨੰਬਰ ਹੈ ਜੀ ਜਿਹੜਾ ਵੀਡੀਓ ਦੇ ਨੀਚੇ ਹਮੇਸ਼ਾ ਚੱਲ ਰਿਹਾ ਹੁੰਦਾ, ਇਸ ਨੰਬਰ ਤੇ ਹੀ ਕੰਟੈਕਟ ਕਰਕੇ ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਸੀਓਡੀ ਆਪਣੇ ਕੋਲ ਅਵੇਲੇਬਲ ਨਹੀਂ ਹੈ ਜੀ। ਅੱਜ ਦੀ ਜਿਹੜੀ ਵੀਡੀਓ ਹੈ ਜੀ, ਆਪਾਂ ਲੈ ਕੇ ਆਏ ਹਾਂ ਸਪੈਸ਼ਲ ਕਰਵਾਚੌਥ ਲਈ ਆਪਾਂ ਸੂਟ ਤੁਹਾਡੇ ਲਈ ਲੈ ਕੇ ਆਏ ਹਾਂ ਬਹੁਤ ਸੋਹਣੇ। ਜਿਵੇਂ ਅੱਗੇ ਆਉਣ ਵਾਲੇ ਫੈਸਟੀਵਲ ਸੀਜ਼ਨ ਹੈ ਜੀ, ਹਨਾ, ਫੈਸਟੀਵਲ ਸੀਜ਼ਨ ਸ਼ੁਰੂ ਹੋ ਗਿਆ ਜੀ। ਆਉਣ ਵਾਲੇ ਸਮੇਂ ਦੇ ਵਿੱਚ ਹਨਾ ਫੈਸਟੀਵਲ ਆ ਰਹੇ ਨੇ, ਦੀਵਾਲੀ ਆ ਰਿਹਾ ਜੀ, ਦੁਸਹਿਰਾ, ਨਵਰਾਤਰੇ ਸ਼ੁਰੂ ਹੋ ਗਏ ਨੇ। ਜਿਹੜੀਆਂ ਭੈਣਾਂ ਵੀ ਸੋਹਣੇ ਸੋਹਣੇ ਸੂਟ ਲੈਣਾ ਚਾਹੁੰਦੀਆਂ ਨੇ, ਸਾਡੇ ਤੋਂ ਲੈ ਸਕਦੀਆਂ ਨੇ। ਅੱਜ ਦਾ ਜਿਹੜਾ ਸੂਟ ਰਹੂਗਾ ਜੀ, ਸਟੱਫ ਰਹੂਗਾ ਸ਼ਿਮਰ, ਕ੍ਰਸ਼ ਸ਼ਿਮਰ ਸਟੱਫ ਰਹਿਣ ਵਾਲਾ ਜੀ। ਵਿਦਆਊਟ ਲਾਈਨਿੰਗ ਇਹ ਨਹੀਂ ਬਣੂਗਾ, ਲਾਈਨਿੰਗ ਦੇ ਨਾਲ ਹੀ ਬਣਾਉਣਾ ਪਊਗਾ ਜੀ। ਇਹ ਹੈਗਾ ਜੀ ਇਹਦਾ ਘੇਰਾ, ਵਰਕ ਦੇ ਨਾਲ ਹੈਂਡ ਟੱਚ ਵੀ ਦਿੱਤਾ ਹੋਇਆ ਜੀ। ਦੇਖੋ, ਲੈਂਥ ਦਾ ਕੋਈ ਇਸ਼ੂ ਨਹੀਂ ਹੈ ਜੀ। ਸੈਂਟਰ ਦੇ ਵਿੱਚ ਪੈਨਲ ਜਾ ਰਹੇ ਨੇ। ਇਹ ਵਾਲਾ ਜਿਹੜਾ ਔਰੇਂਜ ਕਲਰ ਹੈ ਜੀ, ਬਹੁਤ ਸੋਹਣਾ ਔਰੇਂਜ ਕਲਰ ਹੈ, ਜ਼ਿਆਦਾ ਲਾਊਡ ਕਲਰ ਨਹੀਂ ਹੈਗਾ, ਬਹੁਤ ਸੋਹਣਾ ਹੈ ਜੀ। ਇਹਦਾ ਜਿਹੜੀ ਫੀਲ ਹੈ ਜੀ ਸਟੱਫ ਦੀ, ਉਹ ਵੀ ਬਹੁਤ ਵਧੀਆ, ਕੋਈ ਚੁਭਣ ਵਾਲਾ ਫੈਬਰਿਕ ਨਹੀਂ ਹੈਗਾ ਜੀ। ਕਈ ਭੈਣਾਂ ਨੂੰ ਹੁੰਦਾ ਵੀ ਫੈਬਰਿਕ ਚੁਭੇਗਾ, ਚੁਭੇਗਾ ਨਹੀਂ ਜੀ ਫੈਬਰਿਕ। ਔਰ ਜਿਹੜਾ ਸਿੰਪਲ ਲਾਈਨਿੰਗ ਦੇ ਨਾਲ ਹੀ ਇਹ ਫੈਬਰਿਕ ਜਿਹੜਾ ਬਣ ਬਣ ਜੂਗਾ ਜੀ, ਟਾਫਟਾ ਲਗਾਉਣ ਦੀ ਵੀ ਜ਼ਰੂਰਤ ਨਹੀਂ ਹੈ। ਸਿੰਪਲ ਲਾਈਨਿੰਗ ਦੇ ਨਾਲ ਤੁਸੀਂ ਇਹ ਫੈਬਰਿਕ ਨੂੰ ਬਣਾ ਸਕਦੇ ਹੋ। ਮਸ਼ੀਨ ਵਰਕ ਦੇ ਨਾਲ ਨਾਲ ਹੈਂਡ ਟੱਚ ਦਿੱਤਾ ਗਿਆ ਜੀ ਸਾਰਾ। ਜਿਹੜਾ ਸਾਈਡ ਤੇ ਸੈਂਟਰ ਦੇ ਵਿੱਚ ਦੋ ਪੈਨਲ ਦਿੱਤੇ ਗਏ ਨੇ, ਘੇਰਾ ਦਿੱਤਾ ਗਿਆ ਜੀ। ਘੇਰੇ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਵਰਕ ਦੀ ਫਿਨਿਸ਼ਿੰਗ ਬਹੁਤ ਹੈ। ਔਰ ਨਾਲ ਹੀ ਜਿਹੜਾ ਸਾਰੇ ਸੂਟ ਦੇ ਵਿੱਚ ਜਿਹੜੇ ਡਾਟਸ ਦਿੱਤੇ ਗਏ ਨੇ ਜੀ, ਜਿਹੜਾ ਕਿ ਜਰੀ ਨਾਲ ਕੱਢੇ ਗਏ ਨੇ। ਇਸ ਤੋਂ ਬਾਅਦ ਸਾਈਡ ਤੇ ਦਿੱਤੇ ਗਏ ਆ ਜੀ ਬਾਜੂ, ਬਾਜੂ ਦਾ ਵੀ ਵਰਕ ਆਏਗਾ ਜੀ। ਇਹਨਾਂ ਸੂਟਾਂ ਦੇ ਨਾਲ ਬਾਜੂ ਦਾ ਵੀ ਵਰਕ ਹੋਏਗਾ ਜੀ। ਸਟੱਫ ਰਹੇਗਾ ਜੀ ਜਿਹੜਾ ਸ਼ਰਟ ਦਾ ਸਟੱਫ ਰਹੇਗਾ ਸ਼ਿਮਰ। ਔਰ ਜਿਹੜੀ ਇਹਦੇ ਨਾਲ ਬਾਟਮ ਲਗਾਈ ਹੋਈ ਹੈ ਜੀ, ਬਿਲਕੁਲ ਟੋਨ ਮੈਚ ਕਰਦੀ ਹੀ ਲਗਾਈ ਹੋਈ ਹੈ ਬਾਟਮ। ਬਾਟਮ ਦਾ ਸਟੱਫ ਵੀ ਬਹੁਤ ਵਧੀਆ। ਜਿਹੜਾ ਬਾਟਮ ਦਾ ਸਟੱਫ ਲੱਗਿਆ ਜੀ, ਇਹ ਤੁਸੀਂ ਵਿਦਆਊਟ ਲਾਈਨਿੰਗ ਬਣਾ ਸਕਦੇ ਹੋ। ਬਾਟਮ ਦਾ ਸਟੱਫ ਥੋੜਾ ਥਿੱਕ ਹੈ। ਔਰ ਇਸ ਤੋਂ ਬਾਅਦ ਜੇ ਆਪਾਂ ਇਹਦਾ ਦੁਪੱਟਾ ਦੇਖਦੇ ਹਾਂ, ਜਿਹੜਾ ਇਹਦਾ ਦੁਪੱਟਾ ਹੈ ਜੀ, ਗੋਲਡਨ ਲਾਈਨ ਦੇ ਨਾਲ ਔਰਗੈਂਜ਼ਾ ਦਾ ਦੁਪੱਟਾ ਲੱਗਿਆ ਹੋਇਆ ਜੀ। ਔਰਗੈਂਜ਼ਾ ਦਾ ਦੁਪੱਟਾ ਲੱਗਿਆ ਹੋਇਆ ਜੀ, ਗੋਲਡਨ ਲਾਈਨ ਵਾਲਾ ਔਰਗੈਂਜ਼ਾ ਦਾ ਦੁਪੱਟਾ। ਸੀਕੁਐਂਸ ਦਾ ਵੀ ਦਿੱਤਾ ਗਿਆ ਜੀ ਵਿੱਚ। ਸੀਕੁਐਂਸ ਦੀ ਇੱਕ ਲਾਈਨ ਸੀਕੁਐਂਸ ਸੀਕੁਐਂਸ ਦੀ ਹੈ ਜੀ, ਇੱਕ ਲਾਈਨ ਜਿਹੜੀ ਗੋਲਡਨ ਲਾਈਨ ਦਿੱਤੀ ਗਈ ਹੈ। ਟੂ ਸਾਈਡ ਦੁਪੱਟੇ ਦੇ ਉੱਤੇ ਵਰਕ ਆਏਗਾ ਔਰ ਸਾਰੇ ਦੁਪੱਟੇ ਦੇ ਵਿੱਚ ਆਏਗੀ ਜੀ ਬੂਟੀ, ਸਾਰੇ ਦੁਪੱਟੇ ਦੇ ਵਿੱਚ ਬੂਟੀ ਆਏਗੀ ਜੀ। ਬਹੁਤ ਪਿਆਰਾ ਕਲਰ ਹੈ, ਔਰੇਂਜ ਕਲਰ ਹੈ ਜੀ, ਮਿੱਠਾ ਜਿਹਾ ਕਲਰ ਹੈ, ਲਾਊਡ ਕਲਰ ਨਹੀਂ ਹੈਗਾ। ਕਈ ਭੈਣਾਂ ਨੂੰ ਹੁੰਦਾ ਵੀ ਔਰੇਂਜ ਕਲਰ ਲਾਊਡ ਹੋਵੇਗਾ, ਲਾਊਡ ਕਲਰ ਨਹੀਂ ਹੈਗਾ ਜੀ। ਜਿਵੇਂ ਫੈਸਟੀਵਲ ਜਿਵੇਂ ਸ਼ੁਰੂ ਹੋ ਗਏ ਨੇ ਜੀ, ਤੁਸੀਂ ਕੋਈ ਵੀ ਤਿਉਹਾਰ ਤੇ ਵੀ ਪਾ ਸਕਦੇ ਹੋ ਜਾਂ ਫਿਰ ਕਰਵਾਚੌਥ ਲਈ ਲੈ ਸਕਦੇ ਹੋ। ਰੇਟ ਆਪਾਂ ਇੰਨਾ ਕੁ ਰੀਜ਼ਨੇਬਲ ਪ੍ਰਾਈਸ ਰੱਖਿਆ ਜੀ ਇਹਦਾ, ਹਰ ਬੰਦੇ ਦੇ ਜਿਹੜਾ ਅਫੋਰਡੇਬਲ ਜਿਹਾ ਪ੍ਰਾਈਸ ਹੈ ਜੀ, ਹਰ ਬੰਦਾ ਇਹਨੂੰ ਖਰੀਦ ਸਕਦਾ ਹੈ। ਔਰ ਇਹਦਾ ਜਿਹੜਾ ਸਟੱਫ ਹੈ ਜੀ, ਇਹਦਾ ਟੈਕਸਚਰ ਵੀ ਬਹੁਤ ਵਧੀਆ, ਚੁਭਣ ਵਾਲਾ ਸਟੱਫ ਨਹੀਂ ਹੈਗਾ, ਇਰੀਟੇਟ ਨਹੀਂ ਕਰੇਗਾ ਜੀ, ਸਟੱਫ ਬਹੁਤ ਵਧੀਆ ਇਹਦਾ। ਜਿਹੜਾ ਵਿਦਆਊਟ ਟਾਫਟਾ ਇਹ ਸਿੰਪਲ ਲਾਈਨਿੰਗ ਦੇ ਨਾਲ ਹੀ ਸੂਟ ਜਿਹੜਾ ਸਟਿਚ ਹੋ ਜਾਏਗਾ ਜੀ।
ਤੇ ਜਿਹੜਾ ਬਾਟਮ ਦਾ ਸਟੱਫ ਹੈ ਜੀ, ਇਹ ਵੀ ਨਾਲ ਹੀ ਹੈ। ਔਰ ਨਾਲ ਜਿਹੜਾ ਦੁਪੱਟਾ ਹੈ ਜੀ, ਦੁਪੱਟਾ ਵੀ ਬਹੁਤ ਸੋਹਣਾ ਹੈ ਜੀ, ਔਰਗੈਂਜ਼ਾ ਦਾ ਦੁਪੱਟਾ ਲਗਾਇਆ ਗਿਆ। ਪ੍ਰਾਈਸ ਇੱਕ ਸੂਟ ਦਾ ਹੈਗਾ ਜੀ ਪੰਦਰਾਂ ਸੌ ਰੁਪਏ। ਇੱਕ ਸੂਟ ਪੰਦਰਾਂ ਸੌ ਰੁਪਏ ਦਾ ਤੁਹਾਨੂੰ ਮਿਲੇਗਾ ਜੀ। ਸ਼ਿਪਿੰਗ ਫ੍ਰੀ ਰਹੇਗੀ ਇਹਨਾਂ ਸੂਟਾਂ ਦੇ ਉੱਪਰ। ਇੱਕ ਲਓ, ਚਾਰ ਲਓ ਜੀ, ਸ਼ਿਪਿੰਗ ਫ੍ਰੀ ਹੈ। ਦੋ ਸੂਟ ਰਹਿਣਗੇ ਜੀ ਉਨੱਤੀ ਸੌ ਦੇ ਜੀ, ਸ਼ਿਪਿੰਗ ਫ੍ਰੀ ਰਹੂਗੀ। ਉਨੱਤੀ ਸੌ ਦੇ ਸੂਟ ਨੇ ਜੀ ਦੋ ਸੂਟ, ਸ਼ਿਪਿੰਗ ਫ੍ਰੀ ਹੈ। ਇੱਕ ਸੂਟ ਹੈਗਾ ਜੀ ਪੰਦਰਾਂ ਸੌ ਰੁਪਏ ਦਾ, ਸ਼ਿਪਿੰਗ ਫ੍ਰੀ ਹੈ। ਚਾਰ ਸੂਟ ਹੋਣਗੇ ਜੀ ਅਠਵੰਜਾ ਸੌ ਰੁਪਏ ਦੇ, ਸ਼ਿਪਿੰਗ ਚਾਰ ਸੂਟਾਂ ਦੇ ਉੱਪਰ ਵੀ ਫ੍ਰੀ ਹੈ ਜੀ। ਔਰ ਇਸ ਤੋਂ ਬਾਅਦ ਦੇਖੋ ਘੇਰੇ ਦਾ ਕੰਮ ਹੈ ਜੀ। ਜਿਹੜਾ ਨੈਕਸਟ ਜਿਹੜਾ ਕਲਰ ਹੈਗਾ ਜੀ, ਇਹ ਹੈਗਾ ਮੋਰਪੰਖੀਆ ਗ੍ਰੀਨ। ਮੋਰਪੰਖੀਆ ਬਲੂ ਆ ਰਿਹਾ ਜੀ ਵੀਡੀਓ ਦੇ ਵਿੱਚ, ਮੋਰਪੰਖੀਆ ਗ੍ਰੀਨ ਜਿਹੜੀ ਇਹ ਟੋਨ ਹੈ ਜੀ, ਮੋਰਪੰਖੀਆ ਗ੍ਰੀਨ ਟੋਨ ਦਾ ਜਿਹੜਾ ਇਹ ਸੂਟ ਰਹੇਗਾ। ਔਰ ਇਹਦਾ ਜਿਹੜਾ ਦੁਪੱਟਾ ਹੈ ਜੀ, ਸੇਮ ਐਜ਼ it, ਸਾਰਿਆਂ ਦਾ ਦੁਪੱਟਾ ਸੂਟ ਸਾਰਿਆਂ ਦਾ ਵਰਕ ਸੇਮ ਆਏਗਾ ਜੀ, ਐਦਾਂ ਹੀ ਬਾਜੂ ਵਰਕ ਆਏਗਾ ਜੀ। ਜਿਹੜਾ ਸੂਟ ਹੈ ਜੀ, ਨਾਲ ਇਹਦੇ ਹੈਂਡ ਟੱਚ ਦਿੱਤਾ ਹੋਇਆ ਉੱਪਰ, ਨਲਕੀ ਦਾ ਤੇ ਮੋਟੀ ਮੋਤੀ ਦਾ ਕੰਮ ਹੋਇਆ ਹੋਇਆ ਜੀ ਉੱਪਰ। ਸੈਂਟਰ ਦੇ ਵਿੱਚ ਪੈਨਲ ਨੇ ਜੀ। ਗਲੇ ਦਾ ਕੋਈ ਇਸ਼ੂ ਨਹੀਂ ਹੈ, ਨੈਕ ਦਾ ਮਤਲਬ ਲੈਂਥ ਦਾ ਕੋਈ ਇਸ਼ੂ ਨਹੀਂ ਹੈ। ਨੈਕ ਤੁਸੀਂ ਬਣਾ ਸਕਦੇ ਹੋ ਜਿੰਨਾ ਮਰਜ਼ੀ, ਇਹਨੂੰ ਛੋਟੀ ਵੱਡੀ ਲੈਂਥ ਰੱਖ ਸਕਦੇ ਹੋ। ਲੈਂਥ ਵੀ ਵਧੀਆ ਹੈ ਜੀ, ਬਿਲਕੁਲ ਟੋਨ ਮੈਚ ਕਰਦੀ ਨਾਲ ਦਿੱਤੀ ਹੈ ਬਾਟਮ ਔਰ ਨਾਲ ਹੀ ਹੈਗਾ ਦੁਪੱਟਾ। ਨੈਕਸਟ ਇਹਦਾ ਕਲਰ ਹੈਗਾ ਜੀ ਮਹਿੰਦੀ, ਮਹਿੰਦੀ ਗ੍ਰੀਨ ਹੈ ਜੀ। ਜਿੱਦਾਂ ਫੰਕਸ਼ਨ ਮੈਰਿਜ ਵਗੈਰਾ ਤੇ ਹਨਾ ਮਹਿੰਦੀ ਦੇ ਫੰਕਸ਼ਨ ਹੁੰਦੇ ਆ ਜੀ, ਉਸ ਤੇ ਪਾਉਣ ਲਈ ਬਹੁਤ ਸੋਹਣਾ ਸੂਟ ਹੈ, ਰੀਜ਼ਨੇਬਲ ਜੇ ਪ੍ਰਾਈਸ ਦੇ ਵਿੱਚ ਹੈ। ਮਹਿੰਦੀ ਗ੍ਰੀਨ ਕਲਰ ਹੈ ਜੀ, ਮਹਿੰਦੀ ਗ੍ਰੀਨ ਹੀ ਨਾਲ ਦੁਪੱਟਾ। ਡਿਜ਼ਾਈਨਿੰਗ ਸਾਰਿਆਂ ਦੀ ਸੇਮ ਹੋਏਗੀ ਜੀ। ਘੇਰੇ ਦੇ ਉੱਤੇ ਵਰਕ ਆਏਗਾ, ਪੈਨਲ ਆਏਗਾ ਜੀ, ਪੈਨਲ ਤੇ ਵੀ ਵਰਕ ਆਏਗਾ, ਹੈਂਡ ਟੱਚ ਦਿੱਤਾ ਹੋਇਆ ਪੈਨਲ ਤੇ ਮਸ਼ੀਨੀ ਵਰਕ ਦੇ ਨਾਲ। ਔਰ ਡਾਟਸ ਦਿੱਤੇ ਗਏ ਨੇ ਜੀ, ਜਰੀ ਦੇ ਡਾਟਸ ਨੇਗੇ। ਨਾਲ ਬਾਟਮ ਹੈ ਜੀ ਔਰ ਨਾਲ ਹੈਗਾ ਜਿਹੜਾ ਆਪਣਾ ਦੁਪੱਟਾ, ਔਰਗੈਂਜ਼ਾ ਦਾ ਹੀ ਦੁਪੱਟਾ ਆਏਗਾ ਸਾਰਿਆਂ ਦੇ ਨਾਲ, ਦੁਪੱਟਾ ਸੇਮ ਰਹੇਗਾ ਜੀ। ਟੂ ਸਾਈਡ ਵਰਕ ਆਏਗਾ, ਫੋਰ ਸਾਈਡ ਇਹਦੇ ਫਿਨਿਸ਼ਿੰਗ ਦਿੱਤੀ ਗਈ ਹੈ ਜੀ, ਆਪਣਾ ਪਾਈਪਿੰਗ ਲਗਾਈ ਗਈ ਹੈ ਜੀ, ਫੋਰ ਸਾਈਡ ਫਿਨਿਸ਼ਿੰਗ ਦਿੱਤੀ ਗਈ ਹੈ। ਸਾਰਾ ਸੈਂਟਰ ਦੇ ਵਿੱਚ ਇੱਦਾਂ ਬੂਟੀ ਆਏਗੀ। ਪ੍ਰਾਈਸ ਰਹੇਗਾ ਜੀ ਇੱਕ ਸੂਟ ਪੰਦਰਾਂ ਸੌ ਦਾ, ਦੋ ਸੂਟ ਉਨੱਤੀ ਸੌ ਦੇ, ਚਾਰ ਸੂਟ ਰਹਿਣਗੇ ਜੀ ਅਠਵੰਜਾ ਸੌ ਦੇ। ਸ਼ਿਪਿੰਗ ਸਾਰਿਆਂ ਦੇ ਉੱਤੇ ਫ੍ਰੀ ਹੈ। ਨੈਕਸਟ ਜਿਹੜਾ ਕਲਰ ਹੈ ਜੀ, ਪਰਪਲ ਵਾਈਨ ਸ਼ੇਡ ਹੈ ਜੀ। ਨੈਕਸਟ ਪਰਪਲ ਵਾਈਨ ਸ਼ੇਡ ਹੈ, ਕਾਫੀ ਟ੍ਰੈਂਡ ਦੇ ਵਿੱਚ ਹੈ ਜੀ। ਘੇਰਾ ਬਣਿਆ ਹੋਇਆ ਜੀ, ਘੇਰਾ ਤੁਸੀਂ ਚੈੱਕ ਕਰੋ। ਸੈਂਟਰ ਪੈਨਲ ਦਿੱਤੇ ਗਏ ਨੇ। ਬਾਟਮ ਦਾ ਕੱਪੜਾ ਨਾਲ ਹੈ ਜੀ ਔਰ ਨਾਲ ਹੈਗਾ ਦੁਪੱਟਾ। ਦੁਪੱਟੇ ਦੀ ਵੀ ਲੈਂਥ ਵਿਡਥ ਫੁੱਲ ਹੈ ਜੀ, ਐਦਾਂ ਦੁਪੱਟਾ ਨਹੀਂ ਹੈਗਾ, ਦੇਖੋ ਖੁੱਲਾ ਚੌੜਾ ਦੁਪੱਟਾ ਵਧੀਆ, ਸਟਾਲ ਟਾਈਪ ਦੁਪੱਟਾ ਨਹੀਂ ਹੈਗਾ। ਫੋਰ ਸਾਈਡਡ ਜੀ ਲੇਸ ਨਾਲ ਇਹਦੀ ਫਿਨਿਸ਼ਿੰਗ ਦਿੱਤੀ ਗਈ ਹੈ ਇਹਨੂੰ, ਟੂ ਸਾਈਡਡ ਵਰਕ ਹੈ ਜੀ। ਸੈਂਟਰ ਦੇ ਵਿੱਚ ਬੂਟੀ ਆਏਗੀ, ਸੈਂਟਰ ਦੇ ਵਿੱਚ ਬੂਟੀ ਦਿੱਤੀ ਗਈ ਹੈ ਜੀ। ਸਟੱਫ ਬਹੁਤ ਵਧੀਆ, ਸਟੱਫ ਸਾਰਿਆਂ ਦਾ ਰਹੇਗਾ ਜੀ ਸ਼ਿਮਰ, ਸੌਫਟ ਵਾਲੀ ਸ਼ਿਮਰ ਹੈ ਜੀ ਇਹ, ਬਿਲਕੁਲ ਸੌਫਟ ਵਾਲੀ ਹੈ ਸ਼ਿਮਰ ਸਿਲਕ, ਬਹੁਤ ਜ਼ਿਆਦਾ ਸੌਫਟ ਸਟੱਫ ਹੈ, ਚੁੱਭਣ ਵਾਲਾ ਸਟੱਫ ਨਹੀਂ ਹੈਗਾ।
ਲੁੱਕ ਤੁਸੀਂ ਦੇਖ ਸਕਦੇ ਹੋ ਜੀ, ਇਹ ਹੈਗੀ ਸ਼ਰਟ ਦੀ ਲੁੱਕ। ਉੱਪਰ ਤੱਕ ਦੇਖੋ ਮਤਲਬ ਪੈਨਲ ਜਾ ਰਹੇ ਨੇ ਜਿਹੜੇ, ਨੀਚੇ ਘੇਰਾ ਬਣਿਆ ਹੋਇਆ ਜੀ। ਔਰ ਬਾਟਮ ਦਾ ਜਿਹੜਾ ਸਟੱਫ ਹੈ, ਤੁਸੀਂ ਇਹਦਾ ਪੈਂਟ, ਪਲਾਜੋ, ਸਲਵਾਰ ਜੋ ਮਰਜ਼ੀ ਬਣਾ ਸਕਦੇ ਹੋ, ਓਪਨ ਪਲਾਜੋ ਬਣਾਓ ਚਾਹੇ। ਔਰ ਨਾਲ ਹੈਗਾ ਜੀ ਦੁਪੱਟਾ। ਦੁਪੱਟੇ ਦੀ ਲੈਂਥ ਵਿਡਥ ਫੁੱਲ ਹੈ ਜੀ। ਦੁਪੱਟੇ ਦੀ ਲੁੱਕ ਦੇਖੋ ਤੁਸੀਂ, ਬਹੁਤ ਸੋਹਣਾ ਸੂਟ ਹੈ ਜੀ, ਜਿਹਦਾ ਕਰਵਾਚੌਥ ਤੇ ਪਾਉਣ ਲਈ ਸਭ ਤੋਂ ਜ਼ਿਆਦਾ ਜਿਹੜਾ ਹਨਾ ਰੀਜ਼ਨੇਬਲ ਪ੍ਰਾਈਸ ਦੇ ਵਿੱਚ, ਅਫੋਰਡੇਬਲ ਪ੍ਰਾਈਸ ਦੇ ਵਿੱਚ ਸੂਟ ਹੈ, ਜਿਹੜਾ ਕਿ ਮਸ਼ੀਨੀ ਵਰਕ ਦੇ ਨਾਲ ਨਾਲ ਹੈਂਡ ਟੱਚ ਵੀ ਇਹਨੂੰ ਦਿੱਤਾ ਗਿਆ। ਔਰ ਪ੍ਰਾਈਸ ਵੀ ਆਪਾਂ ਬਹੁਤ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਲੈ ਕੇ ਆਏ ਹਾਂ ਜੀ। ਪ੍ਰਾਈਸ ਹੈਗਾ ਦਾ ਸਿਰਫ ਪੰਦਰਾਂ ਸੌ ਰੁਪਏ ਇੱਕ ਸੂਟ ਦਾ ਪ੍ਰਾਈਸ ਹੈ ਜੀ। ਦੋ ਲਓਗੇ ਉਨੱਤੀ ਸੌ ਦੇ, ਚਾਰ ਲਓਗੇ ਅਠਵੰਜਾ ਸੌ ਰੁਪਏ ਦੇ। ਔਰ ਸ਼ਿਪਿੰਗ ਸਭ ਤੋਂ ਵੱਡੀ ਗੱਲ ਜੀ, ਭੈਣਾਂ ਨੂੰ ਹੁੰਦਾ ਵੀ ਸ਼ਿਪਿੰਗ ਦਾ ਹੁੰਦਾ, ਸ਼ਿਪਿੰਗ ਆਪਾਂ ਫ੍ਰੀ ਰੱਖੀ ਹੈ ਜੀ। ਚਾਰ ਇਹਦੇ ਵਿੱਚ ਆਪਾਂ ਕਲਰ ਤੁਹਾਡੇ ਲਈ ਲੈ ਕੇ ਆਏ ਹਾਂ ਜੀ, ਚਾਰ ਹੀ ਕਲਰ ਬੜੇ ਸੋਹਣੇ ਨੇ। ਇੱਕ ਦਿਖਾਇਆ ਜੀ ਆਪਾਂ, ਦੇਖੋ ਮਹਿੰਦੀ। ਚਾਰੋਂ ਸੂਟ ਮੈਂ ਤੁਹਾਨੂੰ ਦਿਖਾਏ ਨੇ ਜੀ, ਚਾਰਾਂ ਦੇ ਕਲਰ ਵੀ ਸੁਪਰਬ ਨੇ, ਕੁਆਲਿਟੀ ਵਾਈਜ਼ ਵੀ ਬਹੁਤ ਵਧੀਆ ਨੇ ਔਰ ਇਹਨਾਂ ਦਾ ਜਿਹੜਾ ਵਰਕ ਹੈ ਉਹ ਵੀ ਬਹੁਤ ਵਧੀਆ, ਹੈਂਡ ਟੱਚ ਵੀ ਹੈ ਜੀ ਮਸ਼ੀਨ ਵਰਕ ਦੇ ਨਾਲ। ਅਫੋਰਡੇਬਲ ਪ੍ਰਾਈਸ ਦੇ ਵਿੱਚ ਨੇ ਐਦਾਂ ਦੇ ਸੂਟ ਨੇ ਜੀ। ਉਸ ਤੋਂ ਬਾਅਦ ਅਗਰ ਤੁਸੀਂ ਘਰੇ ਵੀ ਹੰਡਾਓਗੇ ਤਾਂ ਵੀ ਇਹਨਾਂ ਨੂੰ ਕੁਝ ਨਹੀਂ ਹੋਣ ਵਾਲਾ, ਕਿਉਂਕਿ ਆਪਾਂ ਮਹਿੰਗੇ ਸੂਟ ਲੈ ਵੀ ਲੈਂਦੇ ਹਾਂ, ਉਸ ਤੋਂ ਬਾਅਦ ਉਹ ਪੈਂਦੇ ਨਹੀਂ। ਹੁਣ ਇਹ ਫੰਕਸ਼ਨਲ ਵੀਅਰ ਵੀ ਨੇ ਔਰ ਇਹ ਤੁਸੀਂ ਤਿਉਹਾਰ ਤੇ ਵੀ ਪਾ ਸਕਦੇ ਹੋ ਹਨਾ, ਕਿਸੇ ਪਾਰਟੀ ਵੀਅਰ ਫੰਕਸ਼ਨ ਤੇ ਵੀ, ਪਾਰਟੀ ਵੀਅਰ ਵੀ ਸੂਟ ਹੈਗੇ ਨੇ ਜੀ, ਕਿਸੇ ਫੰਕਸ਼ਨ ਤੇ ਵੀ ਤੁਸੀਂ ਇਹਨਾਂ ਨੂੰ ਵੇਅਰ ਕਰ ਸਕਦੇ ਹੋ। ਸਾਰਿਆਂ ਦਾ ਜਿਹੜਾ ਵਰਕ ਰਹੇਗਾ ਜੀ, ਪੈਨਲ ਵਰਕ ਹੈ, ਘੇਰੇ ਦਾ ਵਰਕ ਹੈ, ਬਾਜੂ ਵਰਕ ਹੈ, ਬਾਟਮ ਪਲੇਨ ਆਏਗੀ। ਦੁਪੱਟਾ ਵੀ ਇਹਦਾ ਜਿਹੜਾ ਆਏਗਾ ਜੀ, ਦੁਪੱਟੇ ਤੇ ਵੀ ਹਨਾ ਵਰਕ ਵੀ ਹੈ ਔਰ ਦੁਪੱਟਾ ਔਰਗੈਂਜ਼ਾ ਦਾ ਨਾਲ ਆਪਾਂ ਲਾਇਆ ਗਿਆ ਜੀ। ਸੂਟ ਸਾਰਾ ਰਹੇਗਾ ਆਪਣਾ, ਸ਼ਰਟ ਰਹੇਗੀ ਸ਼ਿਮਰ ਦੀ ਔਰ ਬਾਟਮ ਨਾਲ ਮੈਚ ਕਰਦੀ ਹੋਈ ਬਿਲਕੁਲ ਮਸਲੀਨ ਦੀ ਬਾਟਮ ਹੈ ਜੀ। ਬਹੁਤ ਸੋਹਣਾ ਸਟੱਫ ਹੈ, ਪ੍ਰਾਈਸ ਵੀ ਬਹੁਤ ਜੈਨੂਨ ਹੈ ਜੀ। ਦੁਬਾਰਾ ਫੇਰ ਦੱਸ ਦੇਵਾਂ, ਇੱਕ ਸੂਟ ਹੈਗਾ ਜੀ ਆਪਣਾ ਪੰਦਰਾਂ ਸੌ ਰੁਪਏ ਦਾ। ਅਗਰ ਤੁਸੀਂ ਦੋ ਸੂਟ ਲਓਗੇ ਤਾਂ ਹੋਣਗੇ ਜੀ ਉਨੱਤੀ ਸੌ ਰੁਪਏ ਦੇ, ਚਾਰ ਸੂਟ ਹੋਣਗੇ ਜੀ ਅਠਵੰਜਾ ਸੌ ਰੁਪਏ ਦੇ। ਸ਼ਿਪਿੰਗ ਸਾਰਿਆਂ ਦੀ ਫ੍ਰੀ ਆਏਗੀ। ਇੱਕ ਵਾਰ ਫੇਰ ਤੋਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਜਿਹੜੀਆਂ ਭੈਣਾਂ ਨੇ ਹਾਲੇ ਤੱਕ ਨਹੀਂ ਕੀਤਾ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਹੁਣ ਆਪਾਂ ਆਪਣੀ ਵੀਡੀਓ the and ਕਰਦੇ ਹਾਂ ਜੀ। ਮੇਰੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਮੇਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਜੀ।